ADGP ਖ਼ੁਦਕੁਸ਼ੀ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਜਿਸਨੇ ਕਿ ਜ਼ੋਰ ਫੜਿਆ ਹੋਇਆ ਹੈ। ਨਿਆਂ ਸੰਘ ਮੋਰਚਾ ਦੇ ਵੱਲੋਂ ਅੱਜ ਇੱਕ ਮਹਾਪੰਚਾਇਤ ਸੱਦ ਲਈ ਗਈ ਹੈ। ਦੁਪਹਿਰ 2 ਵਜੇ chandigarh ਦੇ ਵਿੱਚ ਜੋ ਵੱਡਾ ਇਕੱਠ ਹੋਵੇਗਾ, ਸੈਕਟਰ 20 ਦੇ ਵਿੱਚ ਇਹ ਮਹਾਪੰਚਾਇਤ ਰੱਖੀ ਗਈ ਹੈ। ਧਾਰਮਿਕ, ਸਮਾਜਿਕ ਸੰਗਠਨ ਤੇ ਆਮ ਲੋਕਾਂ ਨੂੰ ਇਸ ਇਕੱਠ ਦੇ ਵਿੱਚ ਜੋ ਸ਼ਾਮਲ ਹੋਣ ਦੀ ਅਪੀਲ ਲਗਾਤਾਰ ਕੀਤੀ ਜਾ ਰਹੀ ਹੈ। ਇਨਸਾਫ ਦੇ ਲਈ ਲੜਾਈ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਜੋ ਅੱਗੇ ਆਉਣ ਦੇ ਲਈ ਨਿਆਂ ਸੰਘ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਹੈ। ਸਹਿਯੋਗੀ ਅਭਿਸ਼ੇਕ ਲਗਾਤਾਰ ਬਣੇ ਹੋਏ ਨੇ। ਤਾਂ ਅਭਿਸ਼ੇਕ, ਅੱਜ ਜੋ ਇਕੱਠ ਕਰਨ ਦੇ ਲਈ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ, ਵੱਧ ਚੜ੍ਹ ਕੇ ਲੋਕਾਂ ਨੂੰ ਇੱਥੇ ਸ਼ਾਮਲ ਹੋਣ ਦੀ ਅਪੀਲ ਕੀਤੀ ਜਾ ਰਹੀ ਹੈ। ਹਾਲਾਂਕਿ ਕੀ ਲੱਗਦਾ ਹੈ ਕਿ ਕੌਣ-ਕੌਣ ਜੋ ਇੱਥੇ ਸ਼ਾਮਲ ਹੋ ਸਕਦਾ, ਆਮ ਲੋਕਾਂ ਦਾ ਕਿੰਨਾ ਕੁ ਸਹਿਯੋਗ ਇਸ ਮਾਮਲੇ ਦੇ ਵਿੱਚ ਮਿਲ ਸਕਦਾ ਹੈ?
ਬਿਲਕੁਲ, ਦੇਖੋ, ਆ ਜਿਹੜੀ ਕਮੇਟੀ ਹੈ, ਇਹਨਾਂ ਨੇ ਸਾਫ਼ ਤੌਰ ਤੇ ਕੱਲ ਕਲੀਅਰ ਕੀਤਾ ਸੀਗਾ ਕਿ ਅਸੀਂ ਇਹ ਮੀਟਿੰਗ ਜਿਹੜੀ ਹੈ, ਇਹ ਅਗਲਾ ਪਰਿਵਾਰ ਦੀ ਔਰ ਤੋਂ ਕੀ ਸਟੈਪ ਹੋਏਗਾ ਉਹਦੇ ਵਾਸਤੇ ਹੈ। ਉਹਦੀ ਜਿਹੜਾ ਲੜਾਈ ਹੈ, ਕਹੀਏ ਜੋ ਸੰਘਰਸ਼ ਹੈ ਜਾਂ ਜਿਹੜਾ ਉਹ ਚਾਹੁੰਦੇ ਹੈ ਨਿਆਂ ਜਿਹਨੂੰ ਉਹ ਕਹਿ ਰਹੇ ਹੈ ਕਿ ਉਹ ਉਹਦੇ ਵਾਸਤੇ ਇਹ ਜਿਹੜਾ ਇਹ ਮੀਟਿੰਗ ਹੋਊਗੀ। ਇਹਦੇ ਚ ਕਈ ਜਿਹੜੇ ਆਮ ਜਨਤਾ ਜਾਂ ਕੋਈ ਨਿਆਂ ਜਿਹੜਾ ਕੋਈ ਪੋਲੀਟੀਕਲ ਬੈਕਗ੍ਰਾਉਂਡ ਰੱਖਦਾ ਹੋਏ, ਉਹ ਸਭ ਉਹਨਾਂ ਨੇ ਇਨਵਾਈਟ ਕੀਤਾ। ਕੋਈ ਵੀ ਜਿਹੜਾ ਮੀਟਿੰਗ 'ਚ ਸ਼ਾਮਿਲ ਹੋ ਸਕਦਾ ਹੈ। 21 ਇਹਦੇ 31 ਜਿਹੜੇ ਸਦੱਸਿਆ ਹੈ, ਉਹ ਲੋਕੀ ਇੱਥੇ ਜਿਹੜੇ ਬਹਿ ਕੇ ਚਰਚਾ ਕਰਨਗੇ ਕਿ ਹੁਣ ਅੱਗੇ ਜਿਹੜੀ ਹੈ ਕੀ ਪਰਿਵਾਰ ਚਾਹੁੰਦਾ ਹੈ ਜਾਂ ਪਰਿਵਾਰ ਨੂੰ ਕਿਹੜਾ ਸਟੈਪ ਅੱਗੇ ਵਧਾਉਂਦਾ ਹੈ। ਇਹ 2 ਵਜੇ ਜਿਹੜਾ ਹੈ ਮੀਟਿੰਗ ਸੈਕਟਰ 20 ਰਵਿਦਾਸ ਮੰਦਿਰ ਹੈ, ਉੱਥੇ ਰੱਖੀ ਗਈ ਹੈ। ਔਰ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ 2 ਵਜੇ ਕੌਣ-ਕੌਣ ਉੱਥੇ ਪਹੁੰਚਦਾ ਹੈ ਤੇ ਮੀਟਿੰਗ 'ਚ ਕੀ ਫੈਸਲਾ ਹੁੰਦਾ ਹੈ ਕਿ ਅੱਜ ਪੋਸਟਮਾਰਟਮ ਛਠੇ ਦਿਨ 6 ਦਿਨ ਹੋਏਗਾ ਜਾਂ ਨਹੀਂ ਹੋਏਗਾ, ਕਿਉਂਕਿ ਅੱਜ ਛਠੇ ਦਿਨ ਹੈ, 5 ਦਿਨ ਤੋਂ ਜਿਹੜਾ ਉਹਨਾਂ ਦਾ ਸਰੀਰ ਹੈ, ਪਾਰਥਿਵ ਸਰੀਰ ਹੈ, ਉਹ ਵੀ ਜਿਹੜਾ ਪਹਿਲਾਂ 16 ਸੈਕਟਰ ਮੋਰਚਰੀ 'ਚ ਸੀ, ਹੁਣ ਪੀਜੀਆਈ ਉਹ ਸ਼ਿਫਟ ਕੱਲ ਸਵੇਰੇ ਕਰ ਦਿੱਤਾ ਗਿਆ ਸੀਗਾ, ਲੇਕਿਨ ਪੋਸਟਮਾਰਟਮ ਜਿਹੜਾ ਨਹੀਂ ਹੋ ਪਾਇਆ ਸੀਗਾ।
ਜੀ ਤਾਂ ਬਿਲਕੁਲ ਅਭਿਸ਼ੇਕ, ਖਾਸ ਤੌਰ ਤੇ ਜ਼ਿਕਰ ਕਰੀਏ ਕਿ ਪਰਿਵਾਰ ਹਾਲੇ ਤੱਕ ਵੀ ਸਹਿਮਤ ਨਹੀਂ ਹੋ ਰਿਹਾ। ਹਾਲਾਂਕਿ ਅਸੀਂ ਬੀਤੇ ਦਿਨ ਸੀਨੀਅਰ ਅਧਿਕਾਰੀਆਂ ਤੇ ਕਾਰਵਾਈ ਹੁੰਦੀ ਵੀ ਵੇਖੀ ਹੈ, ਉਹਨਾਂ ਨੂੰ ਲਾਂਭੇ ਉਹਨਾਂ ਦੇ ਅਹੁਦੇ ਤੋਂ ਕੀਤਾ ਗਿਆ। ਪਰ ਜੇ ਇੱਥੇ ਮਾਹੌਲ ਦਾ ਜ਼ਿਕਰ ਕਰੀਏ ਕਿ ਮਾਹੌਲ ਨੂੰ ਕਿਵੇਂ ਸ਼ਾਂਤ ਰੱਖਣ ਦੀ ਜੋ ਕੋਸ਼ਿਸ਼ ਕੀਤੀ ਜਾਵੇਗੀ, ਕਿਉਂਕਿ ਪਰਿਵਾਰ ਗੁੱਸੇ ਦੇ ਵਿੱਚ ਹੈ, ਪਰਿਵਾਰ ਲਗਾਤਾਰ ਇਨਸਾਫ ਦੀ ਗੁਹਾਰ ਲਗਾ ਰਿਹਾ, ਤਾਂ ਕਿਤੇ ਨਾ ਕਿਤੇ ਮਾਹੌਲ ਭੜਕ ਸਕਦਾ ਹੈ, ਕਿਉਂਕਿ ਲਗਾਤਾਰ ਜੋ ਇੱਥੇ ਇਨਸਾਫ ਦੀ ਗੁਹਾਰ ਇਸ ਪਰਿਵਾਰ ਦੇ ਵੱਲੋਂ ਲਗਾਈ ਜਾ ਰਹੀ ਹੈ ਤੇ ਉੱਥੇ ਜੋ ਸੀਨੀਅਰ ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਹੋਈ ਹੈ, ਉਸ ਦੇ ਨਾਲ ਵੀ ਪਰਿਵਾਰ ਸਹਿਮਤ ਨਹੀਂ ਹੋਇਆ।
ਬਿਲਕੁਲ, ਮੀਟਿੰਗ ਹੋਈ ਹੈ ਕੱਲ, 3.5 ਘੰਟੇ ਮੀਟਿੰਗ ਚੱਲੀ ਹੈ। ਐਸਪੀ ਜਿਹੜੇ ਹੈ ਉਹਨਾਂ ਨੂੰ ਉਹਨਾਂ ਦੇ ਪਦ ਤੋਂ ਹਟਾ ਦਿੱਤਾ ਤੇ ਕਈ ਤਮਾਮ ਜਿਹੜੇ ਪੋਲੀਟੀਕਲ ਪਾਰਟੀਆਂ ਤੋਂ ਜਿਹੜਾ ਸੰਬੰਧ ਰੱਖਦੇ ਉਹ ਜਿਹੜੇ ਨੇਤਾ ਨੇ, ਕੱਲ ਭਗਵੰਤ ਮਾਨ ਖੁਦ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਪਹੁੰਚੇ ਹੈ। ਉਹ ਵੀ ਉਹਨਾਂ ਨੇ ਵੀ ਸਵਾਲ ਖੜੇ ਕੀਤੇ ਕਿ ਆਖਿਰ ਜਿਹੜੀ ਹੈ, ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਆਈਏਐਸ ਅਮਨੀਤ ਪੀ ਕੁਮਾਰ ਹੈ, ਉਹ ਪੰਜਾਬ ਦੀ ਕੁੜੀ ਹੈਗੀ, ਪੰਜਾਬ ਦੀ ਧੀ ਹੈਗੀ ਹੈ ਤੇ ਉਹਨੂੰ ਨਿਆਂ ਜਿਹੜਾ haryana ਸਰਕਾਰ ਨੂੰ ਛੇਤੀ ਤੋਂ ਛੇਤੀ ਦੇਣਾ ਚਾਹੀਦਾ। ਉਹਨਾਂ ਨੇ ਵੀ ਕਈ ਸਵਾਲ ਜਿਹੜੇ ਹੈ ਉਸ ਦੌਰਾਨ ਚੱਕੇ ਤੇ ਕਈ ਬੀਜੇਪੀ ਦੇ ਕਈ ਲੀਡਰ ਵੀ ਇੱਥੇ ਪਹੁੰਚੇ, ਕਾਂਗਰਸ ਦੇ ਤਮਾਮ ਜਿਹੜੇ ਸਾਂਸਦ ਉਹ ਵੀ ਇੱਥੇ ਪਹੁੰਚੇ। ਸੋਨੀਆ ਗਾਂਧੀ ਦਾ ਲੈਟਰ ਵੀ ਜਿਹੜਾ ਖੁਦ ਇੱਥੇ ਦੇਣ ਲਈ ਜਿਹੜੇ ਉਹਨਾਂ ਦੇ ਪ੍ਰਦੇਸ਼ ਅਧਿਅਕਸ਼ ਹੈ ਰਾਓ ਨਰਿੰਦਰ ਸਿੰਘ, ਉਹ ਵੀ ਇੱਧਰ ਪਹੁੰਚੇ ਤੇ ਤਮਾਮ ਪੋਲੀਟੀਕਲ ਪਾਰਟੀਆਂ ਤੋਂ ਸਪੋਰਟ ਔਰ ਧਾਰਮਿਕ ਜਿਹੜੇ ਸੰਗਠਨ ਹੈ ਜਾਂ ਫਿਰ ਕਈ ਇਹਨਾਂ ਦੇ ਸਮਾਜ ਦੇ ਸੰਗਠਨ, ਉਹ ਜਿਹੜੇ ਇਹਨਾਂ ਨੂੰ ਸਮਰਥਨ ਕਰਦੇ ਹੋਏ ਕੱਲ ਨਜ਼ਰ ਆਏ। 3.5 ਘੰਟੇ ਮੀਟਿੰਗ ਚੱਲੀ। ਹਾਲਾਂਕਿ ਉਹਦੇ ਬਾਅਦ ਜਿਹੜਾ ਕੋਈ ਆਧਾਰਿਕ ਬਿਆਨ ਨਹੀਂ ਆਇਆ। ਕਈ ਗੱਡੀਆਂ ਜਿਹੜੇ ਇੱਕ ਤੋਂ ਬਾਅਦ ਇੱਕ ਉਹਨਾਂ ਦੇ ਘਰ ਦੇ ਅੰਦਰੋਂ ਨਿਕਲੀ, ਉਹਨਾਂ ਦੇ ਭਰਾ ਵੀ ਥੋੜੇ ਜਿਹੇ ਗੁੱਸੇ 'ਚ ਨਜ਼ਰ ਆਏ।
ਜੀ।
ਹਾਲਾਂਕਿ ਉਹਨਾਂ ਨੇ ਕੋਈ ਮੀਡੀਆ ਨੂੰ ਬਿਆਨ ਨਹੀਂ ਦਿੱਤਾ, ਉਹਨਾਂ ਨੇ ਕਲੀਅਰ ਨਹੀਂ ਕੀਤੀ ਸਥਿਤੀ, ਲੇਕਿਨ ਉਹ ਕਾਫੀ ਜਿਹੜਾ ਹੈ ਪ੍ਰੈਸ਼ਰ 'ਚ ਇਹ ਲੱਗ ਰਿਹਾ ਸੀਗਾ ਸਾਫ਼ ਤੌਰ ਤੇ ਕਿ ਪ੍ਰੈਸ਼ਰ ਸੀ।
ਜੀ ਜੀ
ਉਹ ਇੱਕ ਗੱਡੀ 'ਚੋਂ ਨਿਕਲੇ ਤੇ ਦੂਜੀ ਗੱਡੀ 'ਚ ਬੈਠੇ ਬਾਹਰ ਜਾ ਕੇ ਔਰ ਕਾਫੀ ਗੁੱਸੇ 'ਚ ਨਜ਼ਰ ਆਏ ਜੀ।
ਠੀਕ ਹੈ, ਠੀਕ ਹੈ ਅਭਿਸ਼ੇਕ, ਲਗਾਤਾਰ ਨਜ਼ਰ ਬਣਾ ਕੇ ਰੱਖੋ। ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਦਾ ਇਹ 2 ਵਜੇ ਦਾ ਜੋ ਮਹਾਪੰਚਾਇਤ ਸੱਦੀ ਗਈ ਹੈ, ਇਸ ਦੇ ਵਿੱਚ ਕਿੰਨਾ ਕੁ ਇਕੱਠ ਹੋਵੇਗਾ ਵੇਖਣਾ ਬੇਹੱਦ ਅਹਿਮ ਰਹਿਣ ਵਾਲਾ ਹੈ।